Welcome back to my YouTube channel. ਅੱਜ ਇੱਕ ਨਵੀਂ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ। ਕਹਾਣੀ ਦਾ ਨਾਮ ਹੈ ਦੁੱਖ ਸੁੱਖ ਦੇ ਸਾਥੀ। ਆਜਾ ਗੁਰਸ਼ਰਨ, ਜਲਦੀ ਆ ਬਾਹਰ। ਪਰ ਗਰਮੀ 'ਚ ਸ਼ਾਮ ਵੇਲੇ ਠੰਡਾ ਜਿਹਾ ਮੌਸਮ ਹੋਇਆ ਦੇਖ ਜਗਜੀਤ ਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ। ਗੁਰਸ਼ਰਨ ਝੱਟ ਬਾਹਰ ਭੱਜੀ ਆਈ। ਵਾਹ ਜੀ, ਇਹ ਤਾਂ ਬੱਦਲਵਾਈ ਹੋਈ ਪਈ ਹੈ, ਲੱਗਦਾ ਅੱਜ ਮੀਂਹ ਪਵੇਗਾ। ਅੱਜ ਤਾਂ ਪਕੌੜੇ ਖਾਣ ਨੂੰ ਮਨ ਕਰਦਾ ਪਿਆ, ਜਗਜੀਤ ਮੁਸਕਰਾਉਂਦਿਆਂ ਬੋਲਿਆ। ਇਸ ਉਮਰੇ ਨਾ ਤਲਿਆ ਖਾਇਆ ਕਰੋ। ਕਿਉਂ, ਕੀ ਹੋਇਆ ਮੇਰੀ ਉਮਰ ਨੂੰ? ਬੁੱਢੀ ਹੋਵੇਂਗੀ ਤੂੰ, ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ। ਤੇ ਜਗਜੀਤ ਗੀਤ ਗਾਉਂਦਾ ਹੋਇਆ ਉੱਚੀ ਜਿਹੀ ਹੱਸਿਆ। ਸੀਮਾ, ਪਕੌੜੇ ਬਣਾ ਕੇ ਲਿਆ, ਤੇਰੇ ਅੰਕਲ ਦਾ ਅੱਜ ਮਨ ਕਰੀ ਜਾਂਦਾ ਖਾਣ ਨੂੰ, ਗੁਰਸ਼ਰਨ ਨੇ ਆਪਣੀ ਕੰਮ ਵਾਲੀ ਸੀਮਾ ਨੂੰ ਆਵਾਜ਼ ਮਾਰਦਿਆਂ ਕਿਹਾ। ਜੀ ਕਹਿੰਦਿਆਂ ਸੀਮਾ ਪਕੌੜੇ ਤੇ ਚਾਹ ਬਣਾਉਣ ਲੱਗੀ ਤੇ ਉਹ ਦੋਵੇਂ ਜੀਅ ਹੋਰ ਗੱਲਾਂ ਕਰਦੇ ਹਾਸੇ ਠੱਠੇ 'ਚ ਮਸਰੂਫ ਹੋ ਗਏ। ਅਚਾਨਕ ਹੀ ਗੁਰਸ਼ਰਨ ਉਦਾਸ ਹੁੰਦੀ ਹੋਈ ਬੋਲੀ, ਅੱਜ ਚੌਥਾ ਮਹੀਨਾ ਸ਼ੁਰੂ ਹੋ ਗਿਆ ਦੀਪ ਨਾਲ ਗੱਲ ਹੋਏ ਨੂੰ। ਨਾ ਫੋਨ ਕਰਦਾ ਤੇ ਨਾ ਸਾਡਾ ਫੋਨ ਚੁੱਕਦਾ। ਤੇ ਉਸ ਦੀਆਂ ਅੱਖਾਂ 'ਚ ਹੰਝੂ ਸਿੰਮ ਆਏ। ਨਾ, ਰੋਣਾ ਨਹੀਂ, ਜਗਜੀਤ ਨੇ ਉਸਦੇ ਹੰਝੂ ਪੂੰਝਦੇ ਹੋਏ ਬੋਲਿਆ। ਤੇ ਉਸ ਨੂੰ ਪਰਵਾਹ ਨਹੀਂ ਤਾਂ ਅਸੀਂ ਮਰ ਜਾਈਏ ਉਸ ਦੀ ਯਾਦ ਵਿੱਚ। ਦੋ ਧੀਆਂ ਵਿਆਹੀਆਂ ਸੀ, ਸੁਖੀ ਨੇ, ਫਿਰ ਵੀ ਹਾਲ ਚਾਲ ਪੁੱਛ ਜਾਂਦੀਆਂ ਨੇ ਆ ਕੇ। ਪੁੱਤ ਰੱਬ ਕੋਲੋਂ ਸੌ ਤਰਲਿਆਂ ਨਾਲ ਲਿਆ ਸੀ, ਚਾਅ ਨਾਲ ਪਾਲਿਆ ਪੋਸਿਆ ਵਿਆਹਿਆ ਸੀ ਤੇ ਹੁਣ। ਕਹਿੰਦਿਆਂ ਗੁਰਸ਼ਰਨ ਫੇਰ ਭੁੱਬੀ ਰੋ ਪਈ। ਹੁਣ ਕੀ, ਜਿੱਥੇ ਨੌਕਰੀ ਮਿਲੀ ਟੱਬਰ ਲੈ ਗਿਆ। ਉਹ ਵੀ ਖੁਸ਼ ਤੇ ਤੂੰ ਵੀ ਖੁਸ਼ ਰਹਿ। ਮੈਂ ਨਹੀਂ ਤੇਰੇ ਕੋਲ। ਤੇ ਜਗਜੀਤ ਨੇ ਗੁਰਸ਼ਰਨ ਦਾ ਮੋਢਾ ਹਲੂਣਿਆ। ਆਹੋ, ਤੇ ਜਿਹੜਾ ਆਪ ਅੰਦਰ ਵੜ ਵੜ ਕੇ ਰੋਂਦੇ ਜੇ, ਮੇਰੇ ਤੋਂ ਲੁਕਿਆ ਨਹੀਂ। ਤੂੰ ਰੋਣ ਕਿੱਥੇ ਦਿੰਨੀ ਏਂ ਮੈਨੂੰ। ਉਸੇ ਵੇਲੇ ਤੇ ਭੱਜੀ ਆਉਂਦੀ ਏਂ। ਬਸ ਰੱਬ ਸਾਡਾ ਪਿਆਰ ਭਰਿਆ ਸਾਥ ਬਣਾਈ ਰੱਖੇ। ਹੋਰ ਭਾਵੇਂ ਕੋਈ ਸਾਡੇ ਕੋਲ ਰਹੇ ਜਾਂ ਨਾ ਰਹੇ, ਬਸ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਬਣੇ ਰਹੀਏ। ਜਦੋਂ ਜਹਾਨ ਤੋਂ ਜਾਈਏ, ਇਕੱਠੇ ਹੀ ਜਾਈਏ, ਜਗਜੀਤ ਨੇ ਗੁਰਸ਼ਰਨ ਦਾ ਹੱਥ ਫੜਦੇ ਕਿਹਾ। ਇੰਨੇ ਨੂੰ ਸੀਮਾ ਪਕੌੜੇ ਤੇ ਚਾਹ ਬਣਾ ਕੇ ਲੈ ਆਈ। ਹੁਣ ਤਿੰਨੋਂ ਸਵਾਦ ਨਾਲ ਪਕੌੜੇ ਖਾਂਦੇ ਫਿਰ ਹਾਸੇ ਠੱਠੇ 'ਚ ਮਸਰੂਫ ਹੋ ਗਏ। ਕਹਾਣੀ ਦੇ ਰਾਈਟਰ ਨੇ ਜੀ ਮਨਪ੍ਰੀਤ ਕੌਰ ਭਾਟੀਆ। ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।